ਦੁੱਧ ਦੀ ਰਾਖੀ ਬਿੱਲਾ ਬਿਠਾਤਾ ਤੇ ਕਿਵੇਂ ਤੁਸੀਂ ਰੋਕ ਲਓਗੇ ਜ਼ਹਿਰਾਂ? ਸਾਨੂੰ ਪਤਾ ਵੀ ਕਿਵੇਂ ਲੋਕ ਮਰ ਰਹੇ ਨੇ, ਜੈਸਲਮੇਰ ਤੱਕ ਲੋਕ ਮਰ ਰਹੇ ਨੇ। ਯੂਪੀ ਦੇ ਵਿੱਚ ਜਿੰਨਾ ਗੁੜ ਤਿਆਰ ਹੁੰਦਾ, ਆਪਣੇ ਇੱਥੇ ਆ ਕੇ ਵਿਕਦਾ, ਟਰਾਲੀਆਂ 'ਤੇ ਵੇਚਦੇ ਫਿਰਦੇ ਆ, ਸਾਰਾ ਉਹ ਕੈਮੀਕਲ ਨਾਲ ਤਿਆਰ ਕਰਦੇ ਆ, ਸਾਰੀ ਜ਼ਹਿਰੀ। ਜਿਹੜੀ ਮਰਜ਼ੀ ਚੀਜ਼ ਆ, ਜ਼ਹਿਰ ਆ ਹਰ ਚੀਜ਼ 'ਚ। ਲੋਕਾਂ ਨੂੰ ਖੜ ਕੇ ਸੋਚਣਾ ਪੈਣਾ, ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਅਪਾਹਜ ਬੱਚੇ ਪੈਦਾ ਹੋ ਰਹੇ ਆ ਇਹ ਜ਼ਹਿਰਾਂ ਕਰਕੇ, ਲੋਕ ਮਰ ਰਹੇ ਆ, ਹਸਪਤਾਲ ਭਰੇ ਪਏ ਆ। ਮੌੜ ਕਲਾਂ ਦੇ ਵਿੱਚ ਸ਼ਰੇਆਮ ਲਿਖਿਆ ਵੀ ਸਾਡੇ ਪਿੰਡ ਚਿੱਟਾ ਆਮ ਵਿਕਦਾ, ਉਹਦੇ ਪੁਲਿਸ ਨੇ ਢਾਤਾ।
ਮੋਨ ਕਲਾਂ ਦੇ ਵਿੱਚ
ਕੀ ਪੁਲਿਸ ਨੇ ਢਾਉਣ ਦੇ ਨਾਲ ਕੀ ਨਸ਼ਾ ਘਟ ਗਿਆ ਜਾਂ ਮੁੱਕ ਗਿਆ? ਭਗਵੰਤ ਚੁਣਿਆ ਸੀਗਾ ਲੋਕਾਂ ਨੇ, ਕੀ ਨਿਕਲਿਆ? ਕੱਖ ਨਹੀਂ ਨਿਕਲਿਆ ਵਿੱਚੋਂ, ਕਿ ਸਭ ਨੂੰ ਮਾੜਾ ਨਿਕਲ ਗਿਆ। ਜਿੰਨਾ ਪਬਲਿਕ ਸੈਕਟਰ ਆ ਸਾਰਾ ਉਹ ਵੇਚੀ ਜਾਂਦੇ ਆ ਸਰਕਾਰ, ਜਿੰਨੇ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ, ਜਾਇਦਾਦਾਂ ਸਾਰੀਆਂ ਉਹ ਵੇਚੀ ਜਾਂਦੀ ਆ।
KRG TV ਦੇਖ ਰਹੇ ਹੋ ਤੁਸੀਂ ਤੇ ਮੈਂ ਪਟਿਆਲਾ ਤੋਂ ਹਿਮਾਂਸ਼ੂ ਮੜਕਾ ਨੇ। ਇਸ ਟਾਈਮ ਤੇ ਲੱਖਾ ਸਿਧਾਣਾ ਸਾਡੇ ਨਾਲ ਮੌਜੂਦ ਨੇ, ਜੋ ਕਾਲੇ ਪਾਣੀ ਦੇ ਮੁੱਦੇ ਉੱਤੇ ਪਟਿਆਲਾ ਦੇ ਵਿੱਚ ਧਰਨਾ ਪ੍ਰਦਰਸ਼ਨ ਦੌਰਾਨ ਆਏ ਨੇ। ਲੱਖਾ ਸਿਧਾਣਾ ਜੀ, ਕਿਵੇਂ ਦੇਖਦੇ ਹੋ ਅੱਜ ਪਟਿਆਲਾ ਦੇ ਵਿੱਚ ਜਿਹੜਾ ਮੁੱਦਾ ਸਰਕਾਰ ਦੇ ਵੱਲੋਂ ਬਾਰ-ਬਾਰ ਉਹਨਾਂ ਇੰਡਸਟਰੀਆਂ
ਉਹ ਝੰਡੇ ਫੜਾ ਦੇ ਡਾਕਟਰ, ਝੰਡੇ।
ਨੂੰ ਬਾਰ-ਬਾਰ ਮਨਜ਼ੂਰੀਆਂ ਦਿੱਤੀਆਂ ਜਾਂਦੇ ਜੋ ਪੰਜਾਬ ਦਾ ਪਾਣੀ ਖਰਾਬ ਕਰ ਰਹੇ, ਕਿਵੇਂ ਦੇਖਦੇ ਹੋ ਲੱਖਾ ਸਿਧਾਣਾ ਜੀ?
ਦੇਖੋ, ਪਿਛਲੇ ਸਾਲ 3 ਦਸੰਬਰ ਨੂੰ ਅਸੀਂ ਇਕੱਠ ਰੱਖਿਆ ਸੀ ਲੁਧਿਆਣੇ, ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਨੂੰ ਬੰਦ ਕਰਨ ਲਈ। ਉਸ ਵੇਲੇ ਵੀ ਇਹਨਾਂ ਨੇ ਭਰੋਸਾ ਦਿੱਤਾ ਸੀ ਵੀ ਇੱਕ ਹਫ਼ਤੇ 'ਚ ਬੰਦ ਕਰ ਦਿਆਂਗੇ। ਅੱਜ ਸਾਲ ਹੋ ਗਿਆ, ਐਨਜੀਟੀ ਦੇ ਆਰਡਰ ਹੋ ਚੁੱਕੇ ਨੇ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਹੋ ਚੁੱਕੇ ਨੇ, ਪਰ ਬੰਦ ਨਹੀਂ ਹੋ ਰਹੀਆਂ ਜ਼ਹਿਰਾਂ। ਉਲਟਾ ਤੁਸੀਂ ਦੇਖੋ, ਜਿਹੜਾ ਆਪਣਾ ਐਮਐਲਏ ਬਣਿਆ ਜਿਮਨੀ ਚੋਣ ਦੇ ਵਿੱਚ ਲੁਧਿਆਣੇ ਤੋਂ, ਉਹ ਬੰਦਾ ਇਹਨਾਂ ਨੇ ਮੰਤਰੀ ਬਣਾ ਕੇ ਉਹਨੂੰ ਸਾਰਾ ਜਿਹੜਾ ਡਿਪਾਰਟਮੈਂਟ ਆ ਇੰਡਸਟਰੀਅਲ ਉਹ ਸੰਭਾਇਆ ਹੋਇਆ, ਜਿਹਦੀਆਂ ਖੁਦ ਦੀਆਂ ਇੰਡਸਟਰੀਆਂ, ਜਿਹੜਾ ਖੁਦ ਬੰਦਾ ਜ਼ਹਿਰ ਪਾ ਰਿਹਾ ਦਰਿਆਵਾਂ 'ਚ, ਉਹ ਬੰਦਾ ਹੁਣ ਉਹ ਦੁੱਧ ਦੀ ਰਾਖੀ ਬਿੱਲਾ ਬਿਠਾਤਾ ਤੇ ਕਿਵੇਂ ਤੁਸੀਂ ਰੋਕ ਲਓਗੇ ਜ਼ਹਿਰਾਂ? ਸਾਨੂੰ ਪਤਾ ਵੀ ਕਿਵੇਂ ਲੋਕ ਮਰ ਰਹੇ ਨੇ, ਜੈਸਲਮੇਰ ਤੱਕ ਲੋਕ ਮਰ ਰਹੇ ਨੇ, ਬੀਕਾਨੇਰ, ਗੰਗਾ, ਸਾਰਾ ਦੱਖਣੀ ਮਾਲਵਾ ਜ਼ਹਿਰਾਂ ਨੇ ਮਾਰਤਾ। ਪਰ ਜਿਸ ਤਰੀਕੇ ਨਾਲ ਲੋਕ ਮਰ ਰਹੇ ਨੇ, ਉਵੇਂ ਉੱਠ ਨਹੀਂ ਰਹੇ ਲੋਕ। ਦੁੱਖ ਇਸ ਗੱਲ ਦਾ ਵੀ ਯਾਰ ਅੱਜ 3 ਕਰੋੜ ਬੰਦਾ ਪੀੜਤ ਆ ਤੇ ਅੱਜ ਅਸੀਂ ਕਾਲ ਦਿੱਤੀ ਸੀਗੀ ਤੇ ਬੰਦੇ ਕਿੰਨੇ ਪਹੁੰਚਦੇ ਆ।
ਮਤਲਬ ਪੰਜਾਬੀ ਆਪਣੇ ਹੱਕਾਂ ਵਾਸਤੇ ਆਪ ਹੀ ਨਹੀਂ ਜਾਗਰੂਕਤ ਹੈਗੇ, ਮੇਨ ਗੱਲ ਤਾਂ ਇਹੀ ਆ।
ਪੰਜਾਬੀ ਹੱਕਾਂ ਪ੍ਰਤੀ ਜਾਗਰੂਕਤਾ ਹੈਗੇ ਆ, ਪਰ ਨਿਖਿੱਧ ਜੇ ਹੋ ਗਏ ਵੀ ਚਲੋ ਛੱਡ, ਆਪਾਂ ਕੀ ਲੈਣਾ, ਮਰੀ ਜਾਂਦੇ ਆ।
ਉਹਨਾਂ ਨੂੰ ਐ ਤਾਂ ਨਹੀਂ ਹੋਗਾ ਕਿ ਤੁਸੀਂ ਹੈਗੇ ਹੋ, ਅਮਿਤੋਜ ਮਾਨ ਜੀ ਹੈਗੇ ਨੇ, ਹੋਰ ਭਾਨਾ ਸਿੱਧੂ ਵਰਗੇ ਨੇ ਜੋ ਬਾਤ ਚੱਕ ਲੈਣਗੇ, ਸੁੱਤੇ ਰਹਿ ਜਾਂਦੇ ਆ।
ਇਹ ਜੇ ਕਿਤੇ ਇੱਥੇ ਲੜਨ ਵਾਲੇ ਹਜ਼ਾਰਾਂ ਲੱਖਾਂ ਬੰਦੇ ਸੜਕਾਂ ਦੇ ਉਤਰੇ ਆਉਣ ਆਪਣੇ ਪੌਣ ਪਾਣੀ ਨੂੰ ਬਚਾਉਣ ਲਈ, ਆਪਣੇ ਧਰਤੀ ਨੂੰ ਬਚਾਉਣ ਲਈ, ਆਪਣੇ ਵਾਤਾਵਰਨ ਨੂੰ ਬਚਾਉਣ ਲਈ, ਤਾਂ ਸਰਕਾਰਾਂ ਦੀ ਕੀ ਮਜਾਲ ਹੈ। ਪਰ ਨਹੀਂ, ਲੋਕਾਂ ਨੂੰ ਇਹ ਮੁੱਦਾ ਹੀ ਨਹੀਂ ਲੱਗਦਾ। ਲੋਕਾਂ ਨੂੰ ਮੁੱਦੇ ਲੱਗਦੇ ਨੇ ਆਪਦੀਆਂ ਗਲੀਆਂ ਦੇ, ਨਾਲੀਆਂ ਦੇ, ਨਿੱਜ ਦੇ, ਲਾਲਚ ਦੇ, ਜਾਂ ਧੜਿਆਂ ਦੇ, ਹਨਾ। ਸੋ ਇਹ ਮੁੱਦਾ ਬਹੁਤ ਗੰਭੀਰ ਆ। ਅਸੀਂ ਪਾਣੀ ਦਾ ਮੁੱਦਾ ਲਗਾਤਾਰ ਲਗਾਤਾਰ ਉਠਾ ਰਹੇ ਹਾਂ ਵੀ ਜਿਹੜੀਆਂ ਜ਼ਹਿਰਾਂ ਪਾਣੀ 'ਚ ਪੈਂਦੀਆਂ ਨੇ। ਹੁਣ ਮੈਂ ਹਮੇਸ਼ਾ ਇਹ ਗੱਲ ਕੀਤੀ ਹੈ ਵੀ ਚਾਹੇ ਪਾਣੀ 'ਚ ਪੈਂਦੀ ਜ਼ਹਿਰ ਹੋਵੇ, ਚਾਹੇ ਹਵਾ 'ਚ ਘੁਲਦੀ ਜ਼ਹਿਰ ਹੋਵੇ, ਚਾਹੇ ਧਰਤੀ 'ਚ ਪੈਂਦੀਆਂ ਜ਼ਹਿਰਾਂ। ਹੁਣ ਮੈਂ ਯੂਪੀ ਜਾ ਕੇ ਆਇਆ ਪਿੱਛੇ ਜੇ, ਯੂਪੀ ਦੇ ਵਿੱਚ ਜਿੰਨਾ ਗੁੜ ਤਿਆਰ ਹੁੰਦਾ ਆਪਣੇ ਇੱਥੇ ਆ ਕੇ ਵਿਕਦਾ ਦੁਕਾਨਾਂ ਤੇ ਜਾਂ ਟਰਾਲੀਆਂ ਤੇ ਵੇਚਦੇ ਫਿਰਦੇ ਆ, ਸਾਰਾ ਉਹ ਕੈਮੀਕਲ ਨਾਲ ਤਿਆਰ ਕਰਦੇ ਆ, ਸਾਰੀ ਜ਼ਹਿਰੀ। ਕੋਈ ਚੀਜ਼ ਤੁਸੀਂ ਫਲ ਫਰੂਟ ਲੈ ਲਓ, ਉਹ ਮਸਾਲਿਆਂ ਤੋਂ ਬਿਨਾਂ ਨਹੀਂ ਤਿਆਰ ਹੁੰਦਾ। ਦਾਲਾਂ ਲੈ ਲਓ, ਪਨੀਰ ਲੈ ਲਓ, ਦੁੱਧ ਲੈ ਲਓ, ਘਿਓ ਲੈ ਲਓ, ਜਿਹੜੀ ਮਰਜ਼ੀ ਚੀਜ਼ ਆ, ਜ਼ਹਿਰ ਆ ਹਰ ਚੀਜ਼ 'ਚ। ਲੋਕਾਂ ਨੂੰ ਖੜ ਕੇ ਸੋਚਣਾ ਪੈਣਾ, ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਅਪਾਹਜ ਬੱਚੇ ਪੈਦਾ ਹੋ ਰਹੇ ਆ ਇਹ ਜ਼ਹਿਰਾਂ ਕਰਕੇ, ਲੋਕ ਮਰ ਰਹੇ ਆ, ਹਸਪਤਾਲ ਭਰੇ ਪਏ ਆ, ਐਡਾ ਬੁਰਾ ਹਾਲ ਆ ਲੋਕਾਂ ਦਾ। ਪਰ ਉਹਦੇ ਬਾਵਜੂਦ ਵੀ ਲੋਕਾਂ ਨੂੰ ਸਮਝ ਕਿਉਂ ਨਹੀਂ ਆ ਰਹੀ ਵੀ ਜਿੰਨਾ ਚਿਰ ਅਸੀਂ ਆਪਣੀਆਂ ਸਿਹਤਾਂ ਵੱਲ ਧਿਆਨ ਨਹੀਂ ਦੇਵਾਂਗੇ, ਆਪਣਾ ਪੌਣ ਪਾਣੀ ਨਹੀਂ ਸੁਧਾਰਾਂਗੇ, ਆਪਣਾ ਖਾਣ ਪੀਣ ਨਹੀਂ ਸੁਧਾਰਾਂਗੇ, ਅਸੀਂ ਬਚਾਂਗੇ ਕਿਵੇਂ?
ਤੁਸੀਂ ਕਿਹਾ ਕਿ ਖਾਣ ਪੀਣ ਦਾ ਗਲਤ ਸਮਾਨ ਹੈ। ਜੇ ਗੱਲ ਕਰ ਲਈ ਨਸ਼ੇ ਦੇ ਮੁੱਦੇ, ਯੁੱਧ ਨਸ਼ੇ ਦੇ ਵਿਰੁੱਧ ਕਹੀ ਤਾਂ ਜਾਂਦੇ ਨੇ, ਪਰ ਕੰਧਾਂ ਦੇ ਉੱਤੇ ਚਿੱਟਾ ਵਿਕਦਾ ਲਿਖਿਆ ਪਿਆ ਸੀ ਮੋਹਨ ਕਲਾਂ ਦੇ ਵਿੱਚ।
ਮੌੜ ਕਲਾਂ ਦੇ ਵਿੱਚ ਸ਼ਰੇਆਮ ਲਿਖਿਆ ਵੀ ਸਾਡੇ ਪਿੰਡ ਚਿੱਟਾ ਆਮ ਵਿਕਦਾ, ਉਹਦੇ ਪੁਲਿਸ ਨੇ ਢਾਤਾ। ਕੀ ਪੁਲਿਸ ਨੇ ਢਾਉਣ ਦੇ ਨਾਲ, ਮੰਨ ਲਓ ਪੁਲਿਸ ਨੇ ਕੰਧ ਤੋਂ ਢਾਤਾ ਵੀ ਚਿੱਟਾ ਇੱਥੇ ਮਿਲਦਾ, ਕੀ ਨਸ਼ਾ ਘਟ ਗਿਆ ਜਾਂ ਮੁੱਕ ਗਿਆ? ਸੋ ਡਰਾਮੇ ਹੋ ਰਹੇ ਨੇ ਯਾਰ ਅਸਲ ਦੇ ਵਿੱਚ। ਹੁਣ ਮੇਰੀ ਗੱਲ ਸੁਣੋ, ਚਾਹੇ ਉਹ ਮੌਜੂਦਾ ਸਰਕਾਰ ਹੈ, ਚਾਹੇ ਵਿਰੋਧੀ ਧਿਰ ਹੈ, ਚਾਹੇ ਕੋਈ ਵੀ ਆ, ਦੂਜੀਆਂ ਪਾਰਟੀਆਂ, ਜਿਹੜਾ ਵੀ ਬੰਦਾ ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦਾ, ਸੱਤਾ ਚ ਆਉਣਾ ਚਾਹੁੰਦਾ, ਕੁਰਸੀ ਤੇ ਬੈਠਣਾ ਚਾਹੁੰਦਾ, ਕੀ ਉਹ ਬੰਦੇ ਕੋਲੇ ਮੁੱਦਾ ਹੈ?
ਬਿਲਕੁਲ ਜੀ।
ਕੋਈ ਰਣਨੀਤੀ ਹੈ ਵਾਤਾਵਰਨ ਦਾ, ਪਾਣੀ ਦਾ, ਸਿਹਤ ਦਾ, ਹਨਾ, ਧਰਤੀ ਦਾ, ਬੋਲੀ ਦਾ, ਐਜੂਕੇਸ਼ਨ ਦਾ? ਇਹ ਮੁੱਦੇ ਹੈਗੇ ਆ? ਮੁੱਦੇ ਧੜਿਆਂ ਬਾਜ਼ੀਆਂ ਦੇ ਨਿੰਦ ਜਾਂਦੇ ਆ, ਉਹ ਨਿੰਦ ਲਿਆ ਉਹਨੇ, ਉਹ ਨਿੰਦ ਲਿਆ, ਆਹ ਕੁਛ ਹੋਈ ਜਾਂਦਾ।
ਪੰਜਾਬ ਇਕੱਲਾ ਧਰਨੇ ਜੋਗਾ ਹੀ ਰਹਿ ਗਿਆ, ਕਿਉਂਕਿ ਕਿਸੇ ਨਾ ਕਦੇ ਪੀਯੂ ਦਾ ਧਰਨਾ, ਕਦੇ ਪੀਆਰਟੀਸੀ ਮੁਲਾਜ਼ਮਾਂ ਦਾ ਧਰਨਾ, ਕਦੇ ਕੱਚੇ ਕੰਮ ਦਾ ਧਰਨਾ। ਪੰਜਾਬ 'ਚ ਤਾਂ ਧਰਨੇ ਜੋਗਾ ਹੀ ਛੱਡਤਾ ਇਹਨਾਂ ਨੇ ਪੰਜਾਬ।
ਨਹੀਂ ਕਰਾਂਗੇ ਕੀ ਆਪਾਂ? ਹੁਣ ਤੁਸੀਂ ਦੇਖੋ ਆ ਪਿੱਛੇ ਜੇ ਪੀਆਰਟੀਸੀ ਵਾਲੇ ਕਿੰਨੇ ਕੁੱਟੇ ਆ, ਪੀਆਰਟੀਸੀ ਵਾਲੇ ਕਿੰਨੇ ਕੁੱਟੇ ਆ, ਮੈਂ ਕਹਿੰਦਾ ਪੱਗਾਂ ਲਾਹ, ਕੇਸ ਪੱਟ, ਫੇਰ ਉਧਰ ਆਪਣਾ ਤੂੰ ਲੈ ਲਾ ਵੀ ਪਰਚੇ ਉਹਨਾਂ ਦੇ ਪਾ, ਬੰਦੇ ਸਸਪੈਂਡ ਕਰ, ਹਨਾ।
ਬੇਅਦਬੀ ਵੀ ਹੋਈ ਕੇਸਾਂ ਦੀ।
ਸਿਰਫ ਉਹ ਉਸ ਅਦਾਰੇ ਨੂੰ ਬਚਾਉਣ ਲਈ ਲੜ ਰਹੇ ਆ ਨਾ ਬੰਦੇ, ਵੀ ਇਹ ਜਿਹੜਾ ਸਰਕਾਰੀ ਅਦਾਰਾ ਹੈ, ਹੁਣ ਜਿੰਨਾ ਪਬਲਿਕ ਸੈਕਟਰ ਆ ਸਾਰਾ ਉਹ ਵੇਚੀ ਜਾਂਦੇ ਆ ਸਰਕਾਰ, ਜਿੰਨੇ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ, ਜਾਇਦਾਦਾਂ ਸਾਰੀਆਂ ਉਹ ਵੇਚੀ ਜਾਂਦੀ ਆ। ਆ ਨਵਾਂ ਬੰਜ ਕੱਢਦਾ ਸੈਂਟਰ ਨੇ ਇੱਕ ਨਵਾਂ ਕਾਨੂੰਨ ਲਿਆਂਦਾ, ਹਨਾ।
ਬਿਲਕੁਲ ਜੀ,
ਉਹ ਜਿਵੇਂ ਕਹਿੰਦੇ ਆ ਇੱਕ ਦੇਸ਼ ਇੱਕ ਵੋਟ ਇੱਕ ਚੋਣ, ਹਨਾ।
ਇੱਕ ਚੋਣ।
ਹੁਣ ਉਹ ਕਹਿੰਦੇ ਇੱਕ ਦੇਸ਼ ਤੇ ਇੱਕ ਜਿਹੜੀ ਲੈਂਡ ਵਾਲੀ ਆਪਣੀ ਉਹ ਲੈ ਕੇ ਆਏ ਨੇ, ਹਨਾ, ਪਾਲਿਸੀ ਲੈ ਕੇ ਆਏ ਆ ਵੀ ਇੱਕ ਲੈਂਡ ਤੇ ਇੱਕ ਜਿਹੜਾ ਆਹ ਰਿਕਾਰਡ ਹੁੰਦਾ, ਉਹ ਸੈਂਟਰਲਾਈਜੇਸ਼ਨ ਕਿਵੇਂ ਕਰਨਾ, ਸਾਰਾ ਜਿਹੜਾ ਮਾਲ ਰਿਕਾਰਡ ਆ ਜਾਂ ਰੈਵਨਿਊ ਆ, ਉਹ ਸਾਰਾ ਸੈਂਟਰ ਦੇ ਕੋਲੇ ਚਲਿਆ ਜਾਣਾ। ਹੁਣ ਤਾਂ ਪੰਜਾਬ ਦਾ ਮੰਨ ਲਓ ਪੰਜਾਬ ਕੋਲੇ ਆ, ਹੋਰ ਸੂਬੇ ਦਾ ਰਿਕਾਰਡ ਉਹਦੇ ਕੋਲੇ ਆ। ਜਦੋਂ ਸਾਰਾ ਸੈਂਟਰਲਾਈਜ਼ ਹੋ ਗਿਆ, ਸਾਰਾ ਸੈਂਟਰ ਕੋਲ ਚਲਿਆ ਗਿਆ, ਉਹਨਾਂ ਨੇ ਫਿਰ ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਨੂੰ ਦੇ ਦੇਣੀਆਂ ਨੇ।
ਬਿਲਕੁਲ ਜੀ।
ਤਾਂ ਇੱਥੋਂ ਅਸੀਂ ਪਹਿਲਾਂ ਪੰਜਾਬ ਨਾਲ ਲੜ ਲੈਂਦੇ ਆ, ਮੰਨ ਲਓ ਲੋਕ ਲੜ ਪੈਂਦੇ ਆ ਸਰਕਾਰਾਂ ਦੇ ਖਿਲਾਫ, ਫਿਰ ਲੋਕ ਕਿੱਥੋਂ ਲੜਨਗੇ ਜਾ ਕੇ ਸੈਂਟਰ ਦੇ ਖਿਲਾਫ, ਕਿੱਥੋਂ ਲੜਨਗੇ? ਇੰਨੀ ਪਾਵਰ ਸੈਂਟਰ ਆਪਦੇ ਕੋਲੇ ਕਰ ਰਿਹਾ ਇਕੱਠੀ। ਤਾਂ ਇਹ ਜਿਹੜੇ ਹਮਲੇ ਰੋਜ਼ ਹੋ ਰਹੇ ਹਨ, ਬਿਜਲੀ ਸੋਧ ਐਕਟ ਆ ਗਿਆ, ਇਹ ਤੇ ਵੀ ਸਾਨੂੰ ਲੜਨ ਦੀ ਲੋੜ ਹੈ। ਫਿਰ ਕੀ ਕਰਨਗੇ ਲੋਕ ਯਾਰ? ਸੜਕਾਂ ਤੋਂ ਨਿਕਲਣ ਤੋਂ ਇਲਾਵਾ ਲੋਕਾਂ ਕੋਲ ਰਹਿ ਕੀ ਗਿਆ ਹੁਣ? ਜੇ ਲੋਕਾਂ ਨੂੰ ਉਮੀਦ ਹੁੰਦੀ ਆ ਵੀ ਯਾਰ ਕੋਈ ਸਰਕਾਰ ਚੁਣੀਏ ਚੰਗੀ, ਵੀ ਯਾਰ ਬਹੁਤ ਚੰਗੀ ਗੱਲ, ਸਾਡਾ ਫਾਇਦੇ ਦੀ ਗੱਲ ਕਰੂ, ਸਾਡੇ ਭਲੇ ਦੀ ਗੱਲ ਕਰੂ, ਹਨਾ? ਤਾਂ ਉਹ ਸਰਕਾਰਾਂ ਹੁਣ ਪਤਾ ਵੀ ਕਿਵੇਂ ਆਹਣ ਭਗਵੰਤ ਚੁਣਿਆ ਸੀਗਾ ਲੋਕਾਂ ਨੇ, ਕੀ ਨਿਕਲਿਆ? ਕੱਖ ਨਹੀਂ ਨਿਕਲਿਆ ਵਿੱਚੋਂ, ਇਹ ਸਭ ਨਾਲੋਂ ਮਾੜਾ ਨਿਕਲ ਗਿਆ। ਤਾਂ ਲੋਕ ਫਿਰ ਅੱਕ ਕੇ ਸੜਕਾਂ ਤੇ ਆਉਣਗੇ।
ਤੋ ਮੇਰਾ ਆਖਰੀ ਸਵਾਲ ਇਹ ਬਣਦਾ ਹੈ, ਮੋਰਚਾ ਅੱਗੇ ਕਿਵੇਂ ਦੇਖਿਆ ਜਾਊਗਾ?
ਅਸੀਂ ਲਗਾਤਾਰ ਲੜਾਈ ਲੜ ਰਹੇ ਹਾਂ। ਅਸਲ ਇਹ ਲੰਬੀ ਲੜਾਈ ਆ ਤੇ ਲੋਕਾਂ ਦੀ ਲੜਾਈ ਆ। ਜਿੰਨਾ ਚਿਰ ਲੋਕ ਨਹੀਂ ਉੱਠਦੇ, ਉਨਾ ਚਿਰ ਇਹ ਜਿੱਤੀ ਨਹੀਂ ਜਾਂਦੀ। ਜੇਕਰ ਪਿਛਲੇ 3 ਦਸੰਬਰ ਨੂੰ ਉੱਥੇ ਘੱਟੋ ਘੱਟ 20-50 ਹਜ਼ਾਰ ਬੰਦਾ ਆ ਜਾਂਦਾ ਸੀ, ਉਦੋਂ ਹੀ ਬੰਦ ਕਰ ਦਿੰਦੇ। ਉੱਥੇ ਬੰਦਾ 2000 ਪਹੁੰਚਿਆ, ਉਹਨਾਂ ਨੇ 20,000 ਬੰਦਾ ਪੁਲਿਸ ਦਾ ਲਾ ਕੇ ਰੋਕ ਲਿਆ। ਤੋ ਅੱਜ ਵੀ ਅਸੀਂ ਹੋਕਾ ਦਿੱਤਾ ਵੀ ਆਓ ਯਾਰ ਸੜਕਾਂ ਤੇ ਆ ਕੇ ਘੱਟੋ ਘੱਟ।
ਘਰੀ ਉਹਨਾਂ ਨੂੰ ਨਜ਼ਰਬੰਦ ਕਰ ਦਿੰਦੇ, ਪਹੁੰਚਣ ਨਹੀਂ ਦੇ ਰਹੇ ਬੰਦਿਆਂ ਨੂੰ ਤਾਂ।
ਨਹੀਂ, ਬੰਦੇ ਜਦੋਂ ਹਜੂਮ ਉੱਠਦੇ ਆ ਨਾ, ਲੋਕ ਲਹਿਰਾਂ ਉੱਠਦੀਆਂ, ਫੇਰ ਨਹੀਂ ਇੱਥੇ ਕੋਈ ਟਿਕਦਾ ਹੁੰਦਾ। ਸਵਾਲ ਇਹ ਹੈ ਵੀ ਹੁਣ ਲੋਕ ਉਵੇਂ ਲਹਿਰਾਂ ਬਣ ਨਹੀਂ ਰਹੀਆਂ, ਲੋਕ ਤਾਂ ਕੱਲੇ ਉੱਥੇ। ਮੈਂ ਇਹੀ ਗੱਲਾਂ ਕਹਿਣਾ ਚਾਹੁੰਦਾ ਓਏ, ਪੈਸਾ ਨਹੀਂ ਖਾਧਾ ਜਾਂਦਾ ਹੁੰਦਾ, ਪੈਸਾ ਨਹੀਂ ਚੱਬਿਆ ਜਾਣਾ, ਪੈਸੇ ਨੇ ਜ਼ਿੰਦਗੀ ਨਹੀਂ ਬਚਾਉਣੀ, ਪੈਸੇ ਨੇ ਸਿਹਤਾਂ ਨਹੀਂ ਬਣਾਉਣੀਆਂ। ਤੁਹਾਡਾ ਪੌਣ ਪਾਣੀ ਸਭ ਜ਼ਹਿਰ ਬਣ ਗਿਆ।
ਬਿਲਕੁਲ ਜੀ।
ਤੁਸੀਂ ਨਹੀਂ ਬਚਣਾ। ਇਹਨਾਂ ਗੱਲਾਂ ਤੇ ਆ ਜਾਓ, ਮੁੱਦਿਆਂ ਤੇ ਆ ਜਾਓ। ਸਭ ਤੋਂ ਅਹਿਮ ਤੇ ਗੰਭੀਰ ਮੁੱਦਾ ਇਹ, ਜਿੰਨਾ ਡਾਈਂਗ ਇੰਡਸਟਰੀ ਲੁਧਿਆਣੇ ਦੀ ਤੇ ਇਲੈਕਟ੍ਰੋਪਲੇਟਿੰਗ ਜਿੰਨੀ ਇੰਡਸਟਰੀ ਹੈ ਲੁਧਿਆਣੇ ਦੀ, ਜਿੰਨਾ ਜ਼ਹਿਰ, ਜਿੰਨਾ ਕੈਮੀਕਲ ਉਹ ਪਾ ਰਹੀ ਹੈ, ਹਿਮਾਚਲ ਤੋਂ ਜਿੰਨਾ ਸਤਲੁਜ ਕੈਮੀਕਲ ਪੈਂਦਾ, ਤੁਸੀਂ ਜੇ ਕੋਲ ਖੜ ਕੇ ਦੇਖੋਗੇ, ਮੈਂ ਕਹਿੰਦਾ 5 ਮਿੰਟਾਂ 'ਚ ਬੰਦਾ ਬੇਹੋਸ਼ ਹੋ ਜੂ।
ਜੇ ਇੱਕ ਬੰਦੇ ਨੂੰ ਘਰ 'ਚ ਬਿਮਾਰੀ ਹੋ ਜਾਏ ਤਾਂ ਸਾਰਾ ਟੱਬਰ ਹੀ ਰੁਲ ਰਿਹਾ ਇੱਕ ਤਰੀਕੇ ਨਾਲ।
ਰੁਲਦੇ ਨੇ। ਅਸੀਂ ਤਾਂ ਗਏ ਆ ਇਹਨਾਂ ਪਿੰਡਾਂ 'ਚ, ਦੱਖਣੀ ਮਾਲਵੇ ਦੇ ਹੋਰ ਫਾਜ਼ਿਲਕਾ ਦੇ ਪਿੰਡਾਂ, ਤੇਜਾ ਰੋਹਿਲਾ, ਧਰਾਂਗ ਵਾਲਾ, ਦੋਦਾ ਨਾਨਕਾ, ਭੈਣੀ, ਇਹਨਾਂ ਪਿੰਡਾਂ ਦੇ ਵਿੱਚ ਬਾਈ ਬੱਚੇ ਜਵਾਕ ਨੇ ਜਿਹੜੇ ਨਾ 17 17, 18 18 ਜੇ ਬੱਚੇ ਪੈਦਾ ਹੁੰਦੇ ਆ ਇੱਕ ਸਾਲ ਦੇ, ਤਾਂ ਉਹਦੇ ਵਿੱਚੋਂ 15 15 ਬੱਚੇ 'ਚ ਕਿਸੇ ਦੇ ਬਾਂਹ ਨਹੀਂ, ਕਿਸੇ ਲੱਤ ਨਹੀਂ, ਕਿਸੇ ਦੇ ਅੱਖਾਂ ਨਹੀਂ, ਕੋਈ ਬੋਲਾ ਹੈ, ਕਿਸੇ ਨੂੰ ਜੰਮਦੇ ਨੂੰ ਕੈਂਸਰ ਹੈ, ਕਿਸੇ ਨੂੰ ਕਾਲਾ ਪੀਲੀਆ ਹੈ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਲੱਖਾ ਸਿਧਾਣਾ ਮੌਜੂਦ ਸੀ ਤੇ ਇਹਨਾਂ ਦੇ ਵੱਲੋਂ ਜਿਹੜਾ ਪ੍ਰਦੂਸ਼ਣ ਦੇ ਖਿਲਾਫ ਅੱਜ ਮਾਰਚ ਕੱਢਿਆ ਜਾ ਰਿਹਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ KRG TV ਨਾਲ।